ਹਾਂਜੀ, ਕਿੱਦਾਂ ਦੋਸਤੋ, ਮੈਂ ਤੁਹਾਡਾ ਨਵਦੀਪ ਤੇ ਅੱਜ ਤੁਹਾਨੂੰ ਦਿਖਾਉਣੇ ਆ ਗੋਬਿੰਦਗੜ੍ਹ ਦਬੜੀ ਖਾਨੇ ਦਾ ਇਹ ਵਾਟਰ ਵਰਕਸ। ਤੇ ਅੱਜ ਵਾਟਰ ਵਰਕਸ ਦੀ ਬਣਨ ਜਾ ਰਹੀ ਆ ਕਮੇਟੀ ਗੋਬਿੰਦਗੜ੍ਹ ਦਬੜੀ ਖਾਨਾ ਗ੍ਰਾਮ ਪੰਚਾਇਤ ਤੇ ਜੀਵਨ ਸਿੰਘ ਵਾਲਾ ਦਬੜੀ ਖਾਨਾ ਪੰ- ਗ੍ਰਾਮ ਪੰਚਾਇਤ ਤੇ ਕਮੇਟੀ ਦੇ ਮੈਂਬਰ ਸਾਹਿਬਾਨ ਦੀ ਤੁਹਾਨੂੰ ਦਿਖਾਉਣੇ ਆ। ਚੇਅਰਮੈਨ ਸਾਹਿਬ ਸਾਡੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ, ਤੇ ਅੱਗੇ ਤੁਹਾਨੂੰ ਦਿਖਾਵਾਂਗੇ, ਸਾਰੀ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਬਬਲ ਤੇ ਬਾਬਾ ਮੰਦਰ ਸਿੰਘ ਜੀ ਸਾਡੇ ਗ੍ਰਾਮ ਪੰਚਾਇਤ ਗੋਬਿੰਦਗੜ੍ਹ ਦੇ ਪਹੁੰਚ ਚੁੱਕੇ ਆ ਤੇ ਇੱਧਰ ਸਾਰੇ ਬਾਈ ਆਪਣੇ ਪਹੁੰਚੇ ਹੋਏ ਆ ਤੇ ਸਾਰੀ ਤੁਹਾਨੂੰ ਦਿੰਦੇ ਰਵਾਂਗੇ ਆਪਾਂ ਅਪਡੇਟ।
ਮੈਂ ਵੈਸੇ ਤਾਂ ਇਹ ਤਾਂ ਮੈਂ ਤਾਂ ਲਿਖਾਉਣਾ ਉਹਨਾਂ ਸਾਈਡ ਤੇ ਕਿ ਸੱਠ ਪਰਸੈਂਟ ਗ੍ਰਾਂਟ ਵਗੈਰਾ ਹੁੰਦੀ ਹੈ ਜੀ, ਜਿਹਦੇ ਵਿੱਚੋਂ ਤੀਹ ਪਰਸੈਂਟ ਪੈਸਾ ਜੀ ਆਪਣਾ ਇਹ ਵਾਟਰ ਵਰਕਸ ਦਾ ਹੀ ਹੁੰਦਾ ਪਾਣੀ ਲਈ। ਉਹ ਤੁਸੀਂ ਨਾ ਸੈਕਟਰੀ ਸਾਹਿਬ ਨਾਲ ਗੱਲ ਕਰ ਲਓ, ਪੁੱਛ ਲਓ ਵੀ ਟਾਈਡ ਗ੍ਰਾਂਟ ਵਿੱਚੋਂ ਕਿੰਨੇ ਫੰਡ ਪਏ ਹੋਏ।
ਸਾਡੇ ਸਰ ਗੱਲ ਇਹ ਆ ਵੀ ਮਤਲਬ ਮਾਫ ਕਰਨ ਨੂੰ ਜਿੰਨੀਆਂ ਕੁ ਦੂਰੋਂ ਸੁਣਦੇ ਸੁਣਾਉਣੇ ਗੱਲਾਂ, ਕਾਫੀ ਸਾਰੇ ਸਰਕਾਰੀ ਕੰਮ ਇਹੋ ਜਿਹੇ ਆ ਵੀ ਜਦੋਂ ਤੱਕ ਵੀ ਜੇ ਪੰਚਾਇਤ ਲਾਉਣਾ ਚਾਹੁੰਦੀ ਵੀ ਹੋਵੇ ਤੇ ਉਤਲੇ ਅਫਸਰਾਂ ਦੇ ਹਿਸਾਬ ਨਾਲ ਮਤਲਬ ਵੀ ਘੱਟ ਵੱਧ ਲ- ਲੱਗਦੇ ਉਹ ਇੱਧਰ ਉੱਧਰ ਹੋ ਜਾਂਦਾ ਕੰਮ।
ਤੁਸੀਂ ਨਾ ਸੈਕਟਰੀ ਸਾਹਿਬ
ਤੇ ਖਾਸੀਆਂ ਸਾਡੀਆਂ ਜ਼ਰੂਰਤਾਂ ਜਿਹੜੀਆਂ ਸਾਨੂੰ ਮਹਿਸੂਸ ਹੁੰਦੀਆਂ, ਇਹਦੇ ਰਹਿੰਦੇ ਆ ਕੰਮ।
ਦੇਖੋ, ਤਾਂ ਮੈਂ ਤੁਹਾਨੂੰ ਇਹ ਕਿਹਾ, ਜਦੋਂ ਆਪਣੀ ਕਮੇਟੀ ਪ੍ਰੋਪਰ ਬਣ ਗਈ ਨਾ, ਜੇ ਐਮਐਚ ਕਮੇਟੀ ਮੇਨ ਜੀ, ਤੁਸੀਂ ਤੁਹਾਡੇ ਪੰਚਾਇਤ ਸੈਕਟਰੀ ਨਾਲ ਗੱਲ ਕਰੋ ਕਿ ਸਾਡੀ ਟਾਈਡ ਗ੍ਰਾਂਟ ਵਿੱਚੋਂ ਸਾਡੇ ਕਿੰਨੇ ਫੰਡ ਪਏ ਹੋਏ ਆ, ਉਹ ਤੁਸੀਂ ਵਾਟਰ ਵਰਕਸ ਤੇ ਯੂਜ਼ ਕਰ ਸਕਦੇ ਹੋ। ਤਾਂ ਸੀ ਉਹਨੇ ਫੰਡ ਹੈ ਜੀ, ਉਹਨੇ ਫੰਡ ਹੈ ਆਪਣੇ ਕੋਲੇ ਪਾਈਪ ਜੋਗੀ?
ਹਾਂ। ਆਪਣੇ ਕੋਲ ਮੈਨੂੰ ਲੱਗਦਾ ਹੈਗਾ ਪੰਜ ਛੇ ਲੱਖ ਰੁਪਏ।
ਹਾਂ, ਬਸ ਠੀਕ ਹੈ ਜੀ।
ਦੋਨਾਂ ਪੰਚਾਇਤਾਂ ਕੋਲ ਹੀ ਹੋਣਗੇ ਨਾ ਮਿਲਾ ਕੇ। ਹੁਣ ਜਦੋਂ ਪਾਣੀ ਫਾਲਤੂ ਹੁੰਦਾ ਨਾਲ ਲੱਗਿਆ ਉਹਦਾ ਜਾਲੇ ਵਿੱਚੋਂ ਉਹਨੇ ਨਿਕਲਦੇ ਸੀ ਨਾ
ਕੁਲਦੀਪ ਸਿੰਘ ਜੀ ਢਿੱਲੋਂ ਪ੍ਰਧਾਨ ਕ੍ਰਾਂਤੀਕਾਰੀ ਯੂਨੀਅਨ।
ਗੁਰਤੇਜ ਸਿੰਘ।
ਤੇ ਤੇਜਾ ਸਿੰਘ।
ਤੇਜਾ ਸਿੰਘ।
ਕੋਈ ਨਹੀਂ। ਇਕੱਤਰ ਹੋਣਗੇ ਮੇਨ ਜੀ, ਦੂਜਾ ਉਹਦਾ ਹੋਊਗਾ, ਉਹ ਬਾਟ ਕੇ ਹੋਣਗੇ ਜੀ। ਹੁਣ ਖਜ਼ਾਨਚੀ ਤੁਸੀਂ ਮੈਨੂੰ ਦੱਸੋ ਸੋਚ ਕੇ ਜੀ ਕਿਹੜਾ ਲਾਉਣਾ। ਦੋਵੇਂ ਕਮੇਟੀ 'ਚੋਂ ਜੋ ਖਜ਼ਾਨਚੀ ਲਿਖੇ ਹੋਏ ਆ ਜੀ, ਉਧਰਲੀ ਸਾਈਡ ਲਿਖਿਆ ਹੋਇਆ ਜੀ, ਬੋਲਿਓ ਸਰਪੰਚ ਸਾਹਿਬ, ਤੁਹਾਡੇ ਸਾਈਡ 'ਚੋਂ ਖਜ਼ਾਨਚੀ ਸੁਖਪਾਲ ਸਿੰਘ ਜੀ, ਇਧਰੋਂ ਲਿਖਿਆ ਹੋਇਆ ਮਹਿੰਦਰ ਸਿੰਘ ਟੇਕ ਸਿੰਘ ਜੀ। ਹੁਣ ਮੇਨ ਕਮੇਟੀ ਦਾ ਖਜ਼ਾਨਚੀ ਦੱਸੋ ਜੀ, ਸਾਰੇ ਰਾਇ ਕਰ ਲਓ ਕਿਹਨੂੰ ਲਾਉਣਾ ਜੀ।
ਸੁਖਵੀਰ ਤਸਵੀਰੇ ਦੱਸ ਬਈ, ਦੱਸ। ਆਪਣੇ ਵਾਲੇ ਪਾਸੇ ਉਧਰ ਸੁੱਖਾ ਰੱਖਤਾ, ਇਹਨਾਂ ਦਾ ਰੱਖਤਾ, ਸੁੱਖਾ ਰੱਖਤਾ।
ਇਹ ਮੇਨ ਕਮੇਟੀ ਦਾ ਬਣਾਉਣਾ ਯਾਰ, ਚੁੱਪ ਕਰ।
ਇੱਧਰ ਕਿਹੜਾ ਬਣਾਇਆ?
ਓਏ ਹੁਣ ਤੱਕ ਬਣਾਉਣਾ।
ਸੁੱਖਾ ਹੈ।
ਸੁੱਖਾ ਯਾਰ, ਸੁੱਖਾ ਸੁੱਖਾ ਸੁੱਖੇ ਨੇ ਪਾਇਆ, ਸੁੱਖੇ ਨੇ।
ਉਹ ਦੋਨਾਂ ਚੋਂ ਦੋਨਾਂ ਚੋਂ ਇੱਕ ਰੱਖਣਾ ਜੀ ਮੈਂਬਰ।
ਦੋ ਕਮੇਟੀਆਂ ਬਣੀਆਂ ਪਿੰਡ ਦੀਆਂ ਜੀ, ਉਹ 'ਚ ਲਿਖਿਆ ਹੋਇਆ ਮਹਿੰਦਰ ਸਿੰਘ ਟੇਕ ਸਿੰਘ ਜੀ, ਉਧਰੋਂ ਸਰਪੰਚ ਸਾਹਿਬ ਬੋਲ ਦੋ ਕਿਹੜਾ ਲਿਖਿਆ ਹੋਇਆ ਜੀ?
ਸੁਖਪਾਲ ਸਿੰਘ।
ਸੁਖਪਾਲ ਸਿੰਘ ਸੁੱਖਾ।
ਇੱਕ ਰੱਖਣਾ ਜੀ।
ਹਾਂਜੀ।
ਬੋਲੋ ਜੀ, ਦੱਸੋ।
ਇਹ ਤਾਂ ਆਪਣੇ ਹੋ ਗਿਆ ਗੋਬਿੰਦਗੜ੍ਹ ਵਾਲੇ ਪਾਸੇ ਹੋ ਗਿਆ।
ਯਾਰ ਇੱਕ ਹੀ ਰੱਖਣਾ ਹੈ।
ਇਹ ਜਿਹੜੇ ਹੁਣ ਮੇਨ ਕਮੇਟੀ ਦਾ ਚੇਅਰਮੈਨ ਆਪਣਾ ਸਰਪੰਚ ਬਣ ਗਿਆ ਤੇ ਇਹ ਬਣ ਗਏ ਜਨਰਲ ਸਕੱਤਰ ਨਾ, ਸਕੱਤਰ ਬਣ ਗਏ। ਹੁਣ ਖਜ਼ਾਨਚੀ ਦੇਣਾ, ਖਜ਼ਾਨਚੀ ਤੁਸੀਂ ਦੱਸ ਦਿਓ ਕਿਹਨੂੰ ਬਣਾਉਣਾ।
ਦੋਵਾਂ ਦੇ ਨਾਂ ਦੱਸ ਤੇ ਤੁਹਾਨੂੰ।
ਇਹਨਾਂ ਦੋਨਾਂ ਚੋਂ ਹੀ ਦੋਨਾਂ ਚੋਂ ਇੱਕ ਬਣਾਉਣੀ ਇਹ ਚਾਹੀਦਾ, ਦਸ ਬਾਰਾਂ ਪੜਿਆ ਹੋਇਆ ਹੈਗਾ ਉਹ।
ਲਿਖਤ ਪੜਤ ਕਿਹੜੇ ਯਾਰ ਮੌਕੇ ਤੇ ਬੰਦਾ ਵੀ।
ਉਹ ਸਾਰੇ ਸਾਰੇ ਸਹਿਮਤ ਹੋਣ ਜੀ।
ਹਾਂ, ਸਾਰੇ ਬੰਦੇ ਸਹਿਮਤ ਹੋਣ।
ਕਿਸੇ ਨੂੰ ਵੀ ਕੋਈ ਇਤਰਾਜ਼ ਆ ਤਾਂ ਜੀ।
ਨਹੀਂ ਨਹੀਂ, ਪਾ ਦੇ ਪਾ ਦੇ।
ਤੁਸੀਂ ਦੱਸੋ, ਸਾਰੇ ਮੈਂਬਰ।
ਤੁਸੀਂ ਸਾਰੇ ਮੈਂਬਰ ਜਿਹੜੀ ਕਮੇਟੀ ਬਣਾਈ ਆ, ਉਹ ਦੱਸੋ ਵੀ ਕਿਹਨੂੰ ਰੱਖਣਾ ਹੈਗਾ। ਪੰਦਰਾਂ ਮੈਂਬਰੀ ਕਮੇਟੀ ਬਣ ਗਈ, ਉਹਦੇ ਚੋਂ ਬ- ਦੱਸੋ।
ਸਾਂਝਾ ਹੈ ਤਾਂ ਵਾਂ ਜਾਂਦੇ ਕਿੱਥੇ ਕਿੱਥੇ ਖੜਦਾ ਉੱਥੇ ਕੋਈ
ਸੁੱਖੇ ਨੂੰ ਰੱਖ ਲਓ, ਠੀਕ ਆ।
ਖਜ਼ਾਨ ਯਾਰ ਮੈਂ ਹੁਣ ਕਿਵੇਂ ਹੋ ਜਾਣਾ ਹੁਣ ਨਹੀਂ ਮੰਨ ਕਮੇਟੀ।
ਮੇਨ ਖਜ਼ਾਨਚੀ ਸੁਖਪਾਲ ਸਿੰਘ ਜੀ ਸੁੱਖਾ ਨੰਬਰਦਾਰ।
ਆ ਗਏ।
ਹਾਂਜੀ।
ਦੋ ਮੈਂਬਰ ਰੱਖਣੇ ਇਧਰੋਂ, ਦੋ ਮੈਂਬਰ ਉਧਰੋਂ ਰੱਖਣੇ ਵੀ, ਨਾਂ ਦੇ ਦਿਓ ਕਿਹੜੇ ਦੇਣੇ ਆ।
ਮੇਨ ਕਮੇਟੀ ਦੇ।
ਇੱਕ ਮਿੰਟ, ਇੱਕ ਮਿੰਟ, ਬਾਹਠ ਇਹ ਪੂਰੇ ਹੋ ਚੁੱਕੇ ਪੰਦਰਾਂ ਮੈਂਬਰ।
ਨਹੀਂ ਨਹੀਂ, ਹੁਣ ਤਾਂ ਕੋਈ ਬੋਲਣ ਵਾਲਾ ਮੈਟਰ ਹੀ ਨਹੀਂ ਰਹਿ ਗਿਆ ਵੈਸੇ ਤਾਂ, ਹੁਣ ਤਾਂ ਸਾਰਿਆਂ ਦੀ ਸਹਿਮਤੀ ਨਾਲ ਹੀ ਹੈ।
ਜਿਹੜੇ ਮੇਨ ਚੇਅਰਮੈਨ ਹੋ ਗਏ ਜੀ ਆਪਣੇ ਸਰਪੰਚ ਸਾਹਿਬ ਹਰਦੀਪ ਸਿੰਘ ਮਹਿੰਦਰ ਸਿੰਘ ਹੋ ਗਏ ਜੀ।
ਥੋੜਾ ਜਿਹਾ ਆ ਜਾਓ ਇੱਧਰ, ਸੁਣ ਲਓ ਭਾਈ।
ਆ ਸੁਣ ਲਓ ਵੀ, ਇੱਧਰ ਆ ਜਾਓ।
ਨੇੜੇ ਆ ਜਾਓ ਬਾਈ।
ਬਹਿ ਜਾ ਯਾਰ।
ਕੋਈ ਨਹੀਂ, ਗੱਲ ਤਾਂ ਸੁਣ ਲਈਏ ਫਿਰ।
ਬਹਿ ਕੇ ਸੁਣ ਲਾ।
ਜਿਹੜੇ ਆਪਣੇ ਸਕੱਤਰ ਹੋ ਗਏ ਜੀ, ਉਹ ਛਿੰਦਰ ਕੌਰ ਵਾਈਫ ਆਫ ਮਹਿੰਦਰ ਸਿੰਘ ਹੋ ਗਏ ਜੀ। ਜਿਹੜੇ ਖਜ਼ਾਨਚੀ ਆ ਜੀ ਮੇਨ ਸੁਖਪਾਲ ਸਿੰਘ ਅਵਤਾਰ ਸਿੰਘ ਜੀ। ਉਸ ਤੋਂ ਬਾਅਦ ਨਛੱਤਰ ਸਿੰਘ ਜਲੌਰ ਸਿੰਘ ਮੈਂਬਰ ਜੀ, ਮਹਿੰਦਰ ਸਿੰਘ ਜਿਉਣ ਸਿੰਘ ਜੀ, ਮੰਦਰ ਸਿੰਘ ਜਸਵਿੰਦਰ ਕੌਰ ਜੀ, ਜਸਵੀਰ ਸਿੰਘ ਜੀ, ਜਗਸੀਰ ਸਿੰਘ ਦਿਆਲ ਸਿੰਘ ਜੀ, ਜਸਵੀਰ ਕੌਰ ਤੇਜਾ ਸਿੰਘ ਜੀ, ਗਗਨਦੀਪ ਕੌਰ ਗੁਰਪ੍ਰੀਤ ਸਿੰਘ ਜੀ, ਕਮਲਜੀਤ ਕੌਰ
ਕਰਮਜੀਤ।
ਕਰਮਜੀਤ ਕੌਰ ਸੋਨੀ ਸਿੰਘ।
ਅਮ ਕਰਮਜੀਤ ਕੌਰ ਸੋਨੀ ਸਿੰਘ ਜੀ, ਪਰਮਿੰਦਰ ਕੌਰ ਹਰਜਿੰਦਰ ਸਿੰਘ ਜੀ, ਗੁਰਸੇਵਕ ਸਿੰਘ ਮਹਿੰਦਰ ਸਿੰਘ ਜੀ, ਜਗਜੀਤ ਸਿੰਘ ਗੁਰਦਿੱਤ ਸਿੰਘ ਜੀ, ਜਸਪਾਲ ਸਿੰਘ ਜਗਰਾਜ ਸਿੰਘ ਜੀ, ਕੁਲਦੀਪ ਸਿੰਘ ਰਾਮ ਸਿੰਘ ਜੀ, ਹਚਰਨ ਸਿੰਘ ਤਾਰ ਸਿੰਘ ਜੀ, ਹਰਜਿੰਦਰ ਸਿੰਘ ਸੁਖਮੰਦਰ ਸਿੰਘ ਜੀ, ਬਿੱਕਰ ਸਿੰਘ ਮੁਖਤਿਆਰ ਸਿੰਘ ਜੀ। ਇਹ ਆਪਣੇ ਅਠਾਰਾਂ ਮੈਂਬਰ ਹੋ ਚੁੱਕੇ ਆ ਜੀ, ਦੋ ਰਹਿੰਦੇ, ਉਹ ਆਪਾਂ ਹੁਣ ਵੰਡ ਕੇ ਪਾ ਲੈਂਦੇ ਦੋਵਾਂ ਸਾਈਡਾਂ 'ਚ।
ਲਿਖਿਆ।
ਹਾਂ, ਦੋ ਮੈਂਬਰ ਦੇ ਦਿਓ ਕੋਈ ਵੀ, ਤੁਹਾਡੇ ਵਾਲੀ ਸਾਈਡ ਤੋਂ ਇੱਕ ਦੇ ਦਿਓ ਮੈਂ ਸਰਪੰਚ ਸਾਹਿਬ, ਇੱਕ ਤੁਹਾਡੇ ਵਾਲੀ ਸਾਈਡ ਤੋਂ ਦੇ ਦਿਓ ਸਰਪੰਚ ਸਾਹਿਬ।
ਇਹਦੇ ਚ ਰਹਿੰਦੇ ਆ ਜਗੇ ਇਸੇ ਚ ਰਹਿੰਦੇ ਆ?
ਇੱਕ ਇਹ ਆ ਜਨਰਲ ਔਰਤ ਪਾਲਣ ਪਰਮਜੀਤ ਕੌਰ।
ਜੋ ਵੀ ਮਰਜ਼ੀ ਦੇ ਦਿਓ ਜੀ।
ਪਰਮਜੀਤ ਕੌਰ ਪਾ ਦੇ।
ਨਵਦੀਪ ਸਿੰਘ ਪਤਾ।
ਤੁਸੀਂ ਲਾਓ ਟਿੱਕ ਲਾਓ ਜਿਹੜਾ ਚਾਹੀਦਾ।
ਆਓ ਪਾ ਦੇ, ਉਹਦੇ ਕਰੋ ਕਿਹੜੇ।
ਆਪਾਂ ਲਿਖਿਆ ਸੀ ਨਾ।
ਆ ਪਾਇਆ ਲਿਖਿਆ ਸੀ ਬੂਟ।
ਆ ਤੁਹਾਡੇ ਬੰਦਿਆਂ ਦੇ ਸਾਈਨ ਕਰਵਾਓ ਇੱਥੇ। ਆਹ ਸਾਈਡ ਤੇ ਇੱਧਰ ਹੋ ਚੁੱਕੇ ਆ। ਆਹ ਮੇਨ ਕਮੇਟੀ ਵਾਲੀ ਲਾਓ ਸਰਪੰਚ ਸਾਹਿਬ, ਤੁਹਾਡੇ ਦੋਵਾਂ ਨੂੰ ਸਟੈਂਪ ਲਾਓ।
ਕਰਾਓ ਬਈ ਸਾਨੂੰ।
ਸਾਰਿਆਂ ਤੋਂ ਸਾਈਨ ਕਰਾ।
ਇੱਥੇ ਵੀ ਲਾਓ ਸਰਪੰਚ ਸਾਹਿਬ।
ਨਹੀਂ, ਮੋਹਰ ਤਾਂ ਹੈਗੀ ਹੈ, ਦੂਜੀ ਹੈ। ਉਹ ਫਿਰ ਉਹ ਪੈੜ ਨਾਲ ਹੀ ਚੱਕ ਲਿਆ ਨਹੀਂ ਪੈਂਦੀ। ਨਾ ਨਾ ਨਾ, ਇੱਥੋਂ ਬਣਾ ਕੇ ਫਰੀਦਕੋਟ ਦਾ ਮੈਂ ਜਾਂਦਾ ਇੱਥੇ ਜਿਹੜਾ ਬਾਈ।
ਜੈਤੋ ਤੋਂ ਬਣ ਜਾਂਦੀ ਹੈ, ਗਿੰਜੀ ਵਾਲਿਆਂ ਤੋਂ।
ਇਹ ਜੈਤੋ ਵਾਲਿਆਂ ਨੇ ਵੀ ਗਾਰੰਟੀ ਨਹੀਂ ਕਰੀ, ਉਹ ਕਹਿੰਦੇ ਸਾਡੀ ਗਾਰੰਟੀ ਕੋਈ ਨਹੀਂ ਵੀ ਸਾਲ ਚੱਲੇ ਕਿ ਛੇ ਮਹੀਨੇ ਚੱਲੇ। ਮੈਂ ਪੈਨ ਵਾਲੀ ਬਣਵਾਉਂਦਾ
ਇੱਧਰ ਨਾਲ ਸਰਪੰਚ ਦੇ ਹੋ ਜਾਣਗੇ, ਇੱਧਰ ਸਾਰਿਆਂ ਨੇ ਸਾਈਨ ਕਰਵਾ ਲਓ ਜੀ। ਕੋਈ ਕਮੇਟੀ 'ਚ ਹੈ, ਕੋਈ ਨਹੀਂ ਹੈ, ਸਾਰਿਆਂ ਨੇ ਸਾਈਨ ਕਰਵਾ ਲਓ ਦੋਵੇਂ ਪੇਜਾਂ ਤੇ।
ਚੱਲ ਲਗਵਾ ਲੈ ਇਧਰੋਂ।
ਇੱਕ ਸ਼ੁਰੂ ਕਰ ਦੇ।
ਇਹਦੇ ਸਾਰੇ ਜਿੰਨੇ ਸੀਗੇ ਪਤਾ ਲੱਗਦਾ ਬਾਕੀ ਸੀਗੇ।
ਤੋਰੀ ਚੱਲੋ ਗਾਂਹ ਦੀ ਗਾਂਹ। ਲਓ ਜੀ, ਕਮੇਟੀ ਬਣ ਚੁੱਕੀ ਆ ਗੋਬਿੰਦਗੜ੍ਹ ਦੌੜੀ ਖਾਨਾ, ਦੌੜੀ ਖਾਨਾ ਜੀਵਨ ਸਿੰਘ ਵਾਲਾ। ਗ੍ਰਾਮ ਪੰਚਾਇਤਾਂ ਨੇ ਜਿਹੜੀ ਕਮੇਟੀ ਬਣਾਈ ਆ ਵਾਟਰ ਬਾਕਸ ਦੀ, ਦੋਨੋਂ ਨਗਰਾਂ ਦੇ ਸਹਿਯੋਗ ਦੇ ਨਾਲ ਸਾਰਿਆਂ ਦਾ ਧੰਨਵਾਦ ਆ।
ਇਹ ਕਈ ਪੰਚਾਇਤਾਂ ਦਾ ਬਹੁਤ ਵਧੀਆ ਰਿਕਾਰਡ ਚੱਲ ਰਿਹਾ ਇੱਦਾਂ। ਰਸੀਦ ਵਾਈਜ਼ ਉਹਨਾਂ ਕੋਲੇ ਪੇਮੈਂਟ ਲਿਖੀ ਹੋਈ ਹੈ, ਸਾਡੇ ਕੋਲੇ ਕਿੰਨੀ ਇਕੱਠੀ ਹੋਈ ਡੇ ਵਾਈਜ਼। ਤੁਸੀਂ ਜੀ ਪੀ ਡਬਲਯੂ ਐਸ ਅਕਾਊਂਟ ਸਕੱਤਰ ਸਾਹਿਬ ਦਾ, ਤੁਹਾਡਾ, ਜਈ ਸਾਹਿਬ ਦਾ ਬੈਂਕ ਖੁੱਲੂਗਾ ਜੀ, ਜੀ ਤੁਸੀਂ ਆਪਣੀ ਬਿੱਲਾਂ ਦੀ ਪੇਮੈਂਟ ਜਮ੍ਹਾਂ ਕਰਵਾਓਗੇ।
ਉਹਦੇ ਵਿੱਚੋਂ ਇਹਨਾਂ ਨੂੰ ਦਿੱਤੀ ਜਾਊ।
ਹਾਂਜੀ, ਕੋਸ਼ਿਸ਼ ਕਰੋ ਕਿ ਜਿਹੜੀ ਇਹਨਾਂ ਦੀ ਤਨਖਾਹ ਉਹ ਤੁਸੀਂ ਚੈੱਕ ਕਰਾਈ ਦਿਓ, ਬਹੁਤ ਵਧੀਆ ਰਹੂਗਾ ਜੀ। ਬਿੱਲ ਕੋਈ ਵੱਡੀ ਗੱਲ ਨਹੀਂ ਹੁੰਦੀ, ਜਦੋਂ ਤੁਸੀਂ ਤੁਰੋਗੇ ਨਾ, ਆਪਾਂ ਮੁਰਵਰ ਬੰਦੇ ਤੌਰ ਤੇ ਬਣਦੇ, ਸਾਰੇ ਲੋਕ ਦਿੰਦੇ ਆ ਜੀ।
ਇਹ ਜਦੋਂ ਨਹੀਂ ਨਾ ਦਿੰਦੇ, ਉਦੋਂ ਪਤਾ ਕੀ ਹੁੰਦਾ?
ਹਾਂਜੀ।
ਵੀ ਕਿਸੇ ਤੋਂ ਤਾਂ ਇਹ ਦੋ ਦੋ ਸਾਲ ਲੈਂਦੇ ਹੀ ਨਹੀਂ ਤੇ ਕਿਸੇ ਨੂੰ ਕਹਿੰਦੇ ਮੈਨੂੰ ਐਡਵਾਂਸ ਦੇ, ਫਿਰ ਰੌਲਾ ਪੈਂਦਾ।
ਵੇਖੋ ਜੀ, ਆਪਾਂ ਬਹੁਤ ਵਧੀਆ ਚੱਲਦੀ ਆ ਜੀ, ਤੇ ਥੋੜਾ ਜਿਹਾ ਧਿਆਨ ਹੋ ਦਿੱਤਾ ਜਾਵੇ ਨਾ, ਬਹੁਤ ਵਧੀਆ ਚੱਲੂਗੀ ਸਕੀਮ।
ਇੱਕ ਮੈਂ ਪਿੱਛੇ
ਇੱਥੇ
ਨਹੀਂ, ਅਸਲ ਪਿਛਲੀਆਂ ਪੰਚਾਇਤਾਂ ਨੇ ਧਿਆਨ ਨਹੀਂ ਦਿੱਤਾ।
ਬਾਅਦ ਇੱਥੇ ਨਾ ਥੱਲੇ ਸਟੈਂਪ ਲਵਾ ਦਿਓ।
ਡੇਢ ਲੱਖ ਰੁਪਏ ਦੀ ਗ੍ਰਾਂਟ ਸੋਨਾ ਵਾਸਤੇ।
ਤੁਸੀਂ ਨਾ ਕੋਸ਼ਿਸ਼ ਕਰੋ, ਆਪਣਾ ਇੱਥੇ ਰਜਿਸਟਰ ਲਾਓ।
ਠੀਕ ਹੈ ਜੀ।
ਰਜਿਸਟਰ ਤੇ ਅਗਲਾ ਨੋਟ ਕਰਕੇ ਜਾਇਆ ਕਰੂਗਾ ਜੀ। ਉਹ ਤੁਸੀਂ ਧਿਆਨ ਚ ਲਿਆਓ, ਚੇਅਰਮੈਨ ਸਾਹਿਬ ਦੇ, ਸਕੱਤਰ ਦੇ, ਕਮੇਟੀ ਦੇ ਧਿਆਨ ਚ ਲਿਆਓ, ਆਹ ਕੋਈ ਲੀਕ ਲਿਖ ਕੇ ਲੈ ਕੇ ਗਿਆ ਜੀ, ਉਹਨੂੰ ਤੁਸੀਂ ਫਿਰ ਸਹੀ ਕਰਕੇ ਜੋ ਖਰਚਾ ਲਿਖ ਕੇ ਫਿਰ ਸਾਈਨ ਕਰਵਾਓ। ਉਹ ਰਜਿਸਟਰ ਵੀ ਆਪਣੇ ਵਾਟਰ ਬਾਕਸ ਤੇ ਰੱਖੋ ਜੀ, ਜ਼ਰੂਰੀ ਆ ਜੀ।
ਕੰਪਲੇਂਟ ਰਜਿਸਟਰ
ਹਾਂਜੀ।
ਠੀਕ ਹੈ ਜੀ।
ਕੋਈ ਜ਼ਬਾਨੀ
ਤਿੰਨ ਚਾਰ ਰਜਿਸਟਰ ਰੱਖੋ।
ਹਰੇਕ ਕੰਮ ਰਿਟਰਨ ਚ ਹੋਵੇ।
ਕਹਿੰਦੇ ਵੀ ਲਿਖ ਲਿਆ, ਰਜਿਸਟਰ ਲੈ ਚਲੋ।
ਹਾਂ, ਵਧੀਆ। ਲਓ ਜੀ, ਕਮੇਟੀ ਦੀ ਹੋਣ ਜਾ ਰਹੀ ਆ ਗਰੁੱਪ ਫੋਟੋ। ਵਾਟਰ ਬਾਕਸ ਦੀ ਕਮੇਟੀ ਹੋ ਗਈ ਹੈ ਜੀ ਕੰਪਲੀਟ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂਜੀ ਦੋਸਤੋ, ਕਮੇਟੀ ਬਣ ਚੁੱਕੀ ਆ ਤੇ ਬਹੁਤ ਵਧੀਆ ਜਿਹੜਾ ਸਾਰੇ ਵੀਰਾਂ ਨੇ ਰਿਸਪੌਂਸ ਦਿੱਤਾ, ਸਾਰਿਆਂ ਦਾ ਧੰਨਵਾਦ ਕਰਦੇ ਆ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਸਾਰਿਆਂ ਦਾ ਧੰਨਵਾਦ। ਆਈਂ ਆਪਾਂ ਵੀਡੀਓ ਬਣਾ ਕੇ ਪਾਉਂਦੇ ਰਵਾਂਗੇ। ਮੈਂ ਤੁਹਾਡਾ NAVDEEP DABRIKHANA, ਧੰਨਵਾਦ ਜੀ। ਹਾਂਜੀ, ਕਮੈਂਟ ਜ਼ਰੂਰ ਕਰਿਓ।
ਕਮੈਂਟ ਜ਼ਰੂਰ ਕਰਿਓ ਜੀ।
ਠੀਕ ਹੈ, ਹਾਂਜੀ, ਜ਼ਰੂਰ।